ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ P B ਸਤੱਤਰ Study Point ਦੇ ਅਫੀਸ਼ੀਅਲ YouTube channel ਤੇ ਅਤੇ ਅੱਜ ਤੁਹਾਡੇ ਲਈ ਬਹੁਤ ਹੀ ਵਧੀਆ ਅਪਡੇਟ ਲੈ ਕੇ ਆਇਆ ਹਾਂ। ਅੱਜ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਇਆ ਹਾਂ ਜੀ। ਟੀਚਿੰਗ ਅਤੇ ਨਾਨ ਟੀਚਿੰਗ ਦੀਆਂ ਕੁਝ ਨਵੀਆਂ ਵੈਕੈਂਸੀਆਂ ਨੂੰ ਲੈ ਕੇ ਹਾਜ਼ਰ ਹੋਇਆ ਹਾਂ ਇਸ ਵੀਡੀਓ ਦੁਆਰਾ। ਸੋ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਜੀ। ਸੋ ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ ਜੀ। ਵੀਡੀਓ ਨੂੰ ਪੂਰੀ ਜ਼ਰੂਰ ਦੇਖੋ ਜੀ। ਅੱਜ ਦੀ ਵੀਡੀਓ ਦੇ ਵਿੱਚ ਦੱਸਣ ਲਈ ਜਾ ਰਿਹਾ ਹਾਂ, ਦਿੱਲੀ ਸਰਵਿਸ ਸਿਲੈਕਸ਼ਨ ਬੋਰਡ ਦੀਆਂ ਕੁਝ ਵੈਕੈਂਸੀਆਂ ਆਈਆਂ ਹਨ ਨਾਨ ਟੀਚਿੰਗ ਅਤੇ ਟੀਚਿੰਗ ਦੀਆਂ। ਤੇਈ ਸੌ ਚੁਰੰਜਾ ਵੈਕੈਂਸੀਆਂ ਹਨ ਜੀ ਅਤੇ ਇਹ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ ਜੀ। ਇਹ ਆਨਲਾਈਨ ਅਪਲਾਈ ਕਰ ਸਕਦੇ ਹੋ ਜੀ। ਇਸ ਦੀ ਜੋ ਡੇਟ ਰੱਖੀ ਗਈ ਹੈ, ਜਦੋਂ ਸ਼ੁਰੂ ਹੋਈਆਂ ਸੀਗਾ, ਇਹ ਨੌਂ ਇੱਕ ਨੌਂ ਜਨਵਰੀ ਦੋ ਹਜ਼ਾਰ ਚੌਵੀ ਤੋਂ ਲੈ ਕੇ ਜਿਹੜੀ ਇਸ ਦੀ ਲਾਸਟ ਡੇਟ ਹੈ ਜੀ, ਉਹ ਸੱਤ ਫਰਵਰੀ ਦੋ ਹਜ਼ਾਰ ਚੌਵੀ ਤੱਕ ਹੈ ਜੀ। ਇਹ ਹੋ ਗਈ ਜੀ ਡੇਟ ਦੀ ਗੱਲ ਅਤੇ ਆਨਲਾਈਨ ਫਾਰਮ ਹੈ ਜੀ। ਜੋਬ ਲੋਕੇਸ਼ਨ ਜੋ ਹੈ ਦਿੱਲੀ ਜੀ, ਠੀਕ ਹੈ ਜੀ। ਜੋਬ ਜਿਹੜੀ ਜਿਹੜੀ ਜੋਬ ਦੀ ਕੈਟਾਗਰੀ ਹੈ ਉਹ ਹੈ ਪਰਮਾਨੈਂਟ, ਸਰਕਾਰੀ ਨੌਕਰੀ ਹੈ, ਪਰਮਾਨੈਂਟ ਨੌਕਰੀ ਹੈ ਜੀ। ਅੱਗੇ ਜੀ ਇਹ ਨੋਟੀਫਿਕੇਸ਼ਨ, ਇਹ ਡੇਟ ਹੋ ਗਈ ਜੀ। ਜੋ ਫੀਸ ਰੱਖੀ ਗਈ ਹੈ, ਜਨਰਲ, O B C ਅਤੇ E B S ਦੀ ਜੋ ਫੀਸ ਰੱਖੀ ਗਈ ਹੈ ਉਹ ਹੈ ਸੌ ਰੁਪਏ, ਠੀਕ ਹੈ ਜੀ। ਅਤੇ ਜੋ S C, S T, physical ਅਤੇ E S M ਦੀ ਜੋ ਫੀਸ ਰੱਖੀ ਗਈ ਹੈ ਉਹ ਹੈ ਜ਼ੀਰੋ। ਪੇਮੈਂਟ ਮੋਡ ਆਨਲਾਈਨ ਹੈ ਜੀ। ਏਜ ਲਿਮਟ ਹੈ ਉਹ ਹੈ ਅਠਾਰਾਂ ਤੋਂ ਸਤਾਈ ਸਾਲ ਤੱਕ, ਠੀਕ ਹੈ ਜੀ। ਅਠਾਰਾਂ ਤੋਂ ਸਤਾਈ ਸਾਲ ਤੱਕ ਹੀ ਇਸ ਨੂੰ ਤੁਸੀਂ ਫਿਲ ਕਰ ਸਕਦੇ ਹੋ ਜੀ। ਇਸ ਦੇ ਲਈ ਸਿਲੈਕਸ਼ਨ ਦਾ ਜੋ ਪ੍ਰੋਸੈਸ ਹੈ ਉਹ ਹੈ ਰਿਟਨ ਐਗਜ਼ਾਮੀਨੇਸ਼ਨ ਹੋਣਾ ਹੈ ਪਹਿਲਾਂ, ਫਿਰ ਸਕਿੱਲ ਟੈਸਟ ਹੋਣਾ ਜੀ, ਫਿਰ ਉਸ ਤੋਂ ਬਾਅਦ ਡਾਕੂਮੈਂਟ ਵੈਰੀਫਿਕੇਸ਼ਨ ਹੋਣਾ ਅਤੇ ਲਾਸਟ ਤੇ ਜਦੋਂ ਤੁਹਾਨੂੰ ਜੁਆਇਨਿੰਗ ਲੈਟਰ ਮਿਲਣੀ ਹੈ ਉਸ ਤੋਂ ਬਾਅਦ ਤੁਹਾਡਾ ਹੋਣਾ ਹੈ ਮੈਡੀਕਲ ਐਗਜ਼ਾਮੀਨੇਸ਼ਨ, ਠੀਕ ਹੈ ਜੀ। ਪੋਸਟ ਵਾਈਜ਼ ਕੁਆਲੀਫਿਕੇਸ਼ਨ ਅੱਗੇ ਆ ਗਿਆ। ਅੱਗੇ ਪੋਸਟਾਂ ਜਿਵੇਂ ਤੁਹਾਨੂੰ ਮੈਂ ਦੱਸ ਦਿੰਨਾ, ਜੂਨੀਅਰ ਅਸਿਸਟੈਂਟਸ ਦੀਆਂ ਜੋ ਕੁਆਲੀਫਿਕੇਸ਼ਨ ਹੈ ਉਹ ਮੰਗੀ ਗਈ ਹੈ ਬਾਰ੍ਹਵੀਂ ਪਾਸ ਪਲੱਸ ਟਾਈਪਿੰਗ। ਜੋ ਟਾਈਪਿੰਗ ਦੀ ਸਪੀਡ ਰੱਖੀ ਗਈ ਹੈ ਉਹ ਹੈ ਪੈਂਤੀ ਪੈਂਤੀ ਦੀ ਅਤੇ ਹਿੰਦੀ ਦੀ ਜੋ ਰੱਖੀ ਗਈ ਹੈ ਉਹ ਤੀਹ ਦੀ ਸਪੀਡ ਰੱਖੀ ਗਈ ਹੈ ਜੀ। ਹਾਂਜੀ, ਇਸ ਨੂੰ ਤੁਸੀਂ ਅਪਲਾਈ ਕਿਵੇਂ ਕਰਨਾ ਹੈ ਉਹ ਵੀ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦਾ ਜੀ। ਜੇ ਪੋਸਟ ਬਾਰੇ ਜਾਣਕਾਰੀ ਦਿੱਤੀ ਹੋਈ ਹੈ ਜੀ। ਜੂਨੀਅਰ ਅਸਿਸਟੈਂਟ ਦੀ ਹੈ ਜੀ ਸਤਾਰਾਂ ਸੌ ਅੱਸੀ ਟੋਟਲ, ਸਟੈਨੋਗ੍ਰਾਫਰ ਦੀ ਹੈ ਇੱਕ ਸੌ ਬਾਹਠ, ਅਸਿਸਟੈਂਟ ਦੀਆਂ ਜੋ ਵੈਕੈਂਸੀਆਂ ਹਨ ਇੱਕ ਸੌ ਚਾਰ, ਠੀਕ ਹੈ ਜੀ। ਅੱਗੇ ਆ ਦੇਖ ਲਓ ਜੀ, ਜੇ ਆਰ ਸਟੈਨੋਗ੍ਰਾਫਰ ਦੀਆਂ ਚੌਵੀ, ਲੋਅਰ ਡਿਵੀਜ਼ਨ ਕਲਰਕ ਦੀਆਂ ਦੋ ਸੌ ਚੁਰਾਸੀ ਅਤੇ ਜੋ ਟੋਟਲ ਪੋਸਟਾਂ ਹਨ ਉਹ ਹਨ ਤੇਈ ਸੌ ਚੁਰੰਜਾ। ਠੀਕ ਹੈ ਜੀ। ਹੁਣ ਤੁਸੀਂ ਇਹਨੂੰ ਫਿਲ ਕਿਵੇਂ ਕਰਨਾ ਹੈ, ਥੋੜਾ ਜਿਹਾ ਇਸ ਬਾਰੇ ਤੁਹਾਨੂੰ ਮੈਂ ਦੱਸ ਦਿੰਦਾ ਜੀ। ਆਪਣੇ ਵੈਬਸਾਈਟ ਦਾ ਤੁਹਾਨੂੰ ਮੈਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿਆਂਗਾ, ਉੱਥੋਂ ਤੁਸੀਂ ਜਾ ਕੇ ਸਿੱਧਾ ਡਾਇਰੈਕਟ ਹੀ ਇਸ ਵੈਬਸਾਈਟ ਤੇ ਤੁਸੀਂ ਵਿਜ਼ਿਟ ਕਰੋਗੇ। ਉਸ ਤੋਂ ਬਾਅਦ ਤੁਸੀਂ ਕਰਨਾ ਹੈ ਕਿ fill online form, full notification ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ, ਸ਼ਾਰਟ ਨੋਟੀਫਿਕੇਸ਼ਨ ਵੀ ਕਰ ਕਰ ਸਕਦੇ ਹੋ ਤੇ ਅਫੀਸ਼ੀਅਲ ਵੈਬਸਾਈਟ ਵੀ ਤੁਸੀਂ ਇਸ ਦੀ ਖੋਲ ਸਕਦੇ ਹੋ। ਪਰ ਆਪਾਂ ਤੁਸੀਂ ਕਰਨਾ ਫਿਲ ਆਨਲਾਈਨ ਫਾਰਮ, ਕਰ ਦਿੰਦੇ ਆ ਇਹਦੇ ਤੇ ਕਲਿੱਕ। ਇਹ ਤੁਹਾਡੇ ਕੋਲ ਅਫੀਸ਼ੀਅਲ ਵੈਬਸਾਈਟ ਦੀ ਜੋ ਜਿੱਥੋਂ ਤੁਸੀਂ ਫਾਰਮ ਨੂੰ ਰਜਿਸਟ੍ਰੇਸ਼ਨ ਕਰਨਾ ਹੈ, ਇਹ ਖੁੱਲ੍ਹ ਕੇ ਆ ਗਿਆ ਆ ਜਾਏਗਾ ਜੀ। ਇੱਥੋਂ ਤੁਸੀਂ ਕਲਿੱਕ ਫੋਰ ਨਿਊ ਰਜਿਸਟ੍ਰੇਸ਼ਨ ਤੇ ਤੁਸੀਂ ਕਲਿੱਕ ਕਰ ਸਕਦੇ ਹੋ ਅਤੇ ਜੇਕਰ ਤੁਸੀਂ ਇੱਕ ਵਾਰੀ ਪਹਿਲਾਂ ਵੀ ਫਾਰਮ ਫਿਲ ਕੀਤਾ ਸੀਗਾ, ਕੁਝ ਅਧੂਰਾ ਰਹਿ ਗਿਆ, ਤਾਂ ਤੁਸੀਂ ਇੱਥੇ ਕਲਿੱਕ ਕਰ ਸਕਦੇ ਹੋ ਕਲਿੱਕ ਟੂ ਸਾਈਨ ਇਨ ਅਤੇ ਫੋਰਗਟ ਪਾਸਵਰਡ ਵੀ ਤੁਸੀਂ ਕਰ ਸਕਦੇ ਹੋ ਜੀ। ਜੇਕਰ ਤੁਸੀਂ ਚਾਹੁੰਦੇ ਹੋ ਇਹ ਪੂਰੀ ਤਰ੍ਹਾਂ ਫਾਰਮ ਕਿਵੇਂ ਫਿਲ ਕਰਨਾ ਹੈ, ਜੇਕਰ ਤੁਸੀਂ ਫਿਲ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ, ਉਸ ਲਈ ਮੈਂ ਵੀਡੀਓ ਬਣਾ ਦਾਂਗਾ ਜੀ। ਸੋ ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਉਣੀ ਆਈ ਹੋਣੀ ਹੈ ਜੀ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ।